ਮਾਰੇ ਅੱਗੇ ਨੈਣਾ ਦੇਵੀ ਦੇ
ਹਰਿਦੁਆਰ ਵਾਲੀ ਆ ਗਈ ਹੈ।
ਪ੍ਰੇਮ ਨਾਲ ਬਣਾ।
ਲਓ ਜੀ ਬਾਬਿਓ, ਅਨੰਦਪੁਰ ਸਾਹਿਬ ਦੇ ਦਰਸ਼ਨ ਕਰੋ, ਖੜ੍ਹ ਜਾਓ। ਲਓ ਜੀ, ਅਨੰਦਪੁਰ ਸਾਹਿਬ ਦੇ ਦਰਸ਼ਨ ਕਰੋ, ਜਿਹਦਾ ਅਰਜਨ ਢਿੱਲੋਂ ਨੇ ਜ਼ਿਕਰ ਕੀਤਾ ਸੀ ਗਾਣੇ 'ਚ, ਕਹਿੰਦਾ ਸੁਪਨੇ 'ਚ ਮੈਨੂੰ ਅਨੰਦਪੁਰ ਦਿਖਦਾ। ਲਓ ਜੀ, ਕਰੋ ਦਰਸ਼ਨ।
ਗੇਟ ਕਿੰਨਾ ਚੜ੍ਹਾਈ ਚੜ੍ਹਦੀ। ਉਹ ਨਾ ਪੱਥਰ ਦੇਖਦਾ ਹੁਣ ਕਿੱਥੇ ਦੇਖ ਗਿਆ। ਹਾਂ, ਉਹ ਉੱਚੀ ਆ ਸੜਕ। ਉਹ ਵਾਲੀ ਪਹਾੜੀ ਤੇ ਆ ਨਾ। ਲਵੇ ਜਾ ਕੇ ਐਨ ਦਿਖੂਗਾ ਨਾ।
ਜੈ ਮਾਤਾ ਦੀ ਸਾਰਿਆਂ ਨੂੰ, ਜੈ ਮਾਤਾ ਦੀ ਸਾਰੇ ਭਗਤਾਂ ਨੂੰ। ਅੱਜ ਆਏ ਨੈਣਾ ਦੇਵੀ, ਬਹੁਤ ਮਾਤਾ ਦਾ ਮੰਦਿਰ ਦਿਖਾ ਦੇ। ਤੇ ਬਾਬਿਓ, ਅਸੀਂ ਚੱਲੇ ਅੱਜ ਨੈਣਾ ਦੇਵੀ ਆਦੇ ਮਾਤਾ ਦੇ ਮੰਦਿਰ ਤੱਕ, ਹਨਾ, ਪੈਦਲ ਯਾਤਰਾ।
ਨਾਮ ਆਪਣੇ ਨਾ ਬਾਬਾ ਨਾਮ ਮੇਰਾ ਜੋੜ ਦੇ, ਨਾਮ ਆਪਣੇ ਨਾ ਬਾਬਾ ਨਾਮ ਮੇਰਾ ਜੋੜ ਦੇ। ਇਸ ਭੈੜੇ ਜੱਗ ਨਾਲੋਂ ਹੁਣ ਮੈਨੂੰ ਤੋਰ ਦੇ, ਭੈੜੇ ਜੱਗ ਨਾਲੋਂ ਹੁਣ ਮੈਨੂੰ ਤੋਰ ਦੇ। ਨਾਮ ਆਪਣੇ ਨਾ ਬਾਬਾ ਨਾਮ ਮੇਰਾ ਜੋੜ, ਇਸ ਭੈੜੇ ਜੱਗ ਨਾਲੋਂ ਹੁਣ ਮੈਨੂੰ ਤੋਰ ਦੇ। ਆ ਗੱਲ ਮੁੱਕਣੀ, ਮੈਂ ਗੱਲ ਮੁੱਕਣੀ, ਮੁੱਕਣੀ।
ਮੈਂ ਤਾਂ ਦਿਖਾਉਂਦਾ। ਲਓ ਬਾਬੇ, ਪਹੁੰਚ ਗਏ ਜੀ ਪੰਜਾਬ ਤੋਂ ਬਾਹਰ। ਅਸੀਂ ਪਹੁੰਚ ਗਏ ਪੰਜਾਬ ਤੋਂ ਬਾਹਰ, ਹਿਮਾਚਲ ਪ੍ਰਦੇਸ਼। ਦੇਖੋ ਪਹਾੜੀਆਂ, ਦਰਸ਼ਨ ਕਰੋ ਮਾਤਾ ਨੈਣਾ ਦੇਵੀ ਦੇ।
ਤੇ ਦੇਖ ਸਕਦੇ ਹੋ ਪੰਜਾਬ ਦੀ ਹੱਦ ਖਤਮ ਹੁੰਦੀ ਹੈ, ਅਸੀਂ ਪੰਜਾਬ ਤੋਂ ਬਾਹਰ ਆ ਗਏ ਹੁਣ, ਤੁਹਾਡੇ ਪੰਜਾਬ 'ਚ ਨਹੀਂ ਹੈਗੇ ਅਸੀਂ।
ਮੰਦਰ ਦੇਖ ਲਈ ਕਿੱਥੇ ਜੀ, ਉੱਥੇ ਜਾਣਾ ਹਜੇ।
ਮੰਦਰ ਦੇਖ ਲਓ ਕਿੱਥੇ ਆ, ਮੰਦਰ ਕਿੱਥੇ ਆ, ਮੰਦਰ ਕਿੱਥੇ ਆ?
ਉਹ ਉਹਦੇ ਸਾਹਮਣੇ ਕਿਆ ਦਿਖਦਾ ਨਹੀਂ ਉੱਥੋਂ? ਉਹ ਦੇਖੋ ਝੰਡਾ ਦੇ।
ਆਹ ਉਹਦੇ ਸਾਹਮਣੇ ਮੰਦਰ।
ਉਹ ਪਹਾੜੀ ਤੇ।
ਤੇ ਬਾਬਿਓ ਆਜੋ ਸਾਰੇ, ਲਵ you ਆ ਸਾਰਿਆਂ ਨੂੰ ਹਨਾ, ਭਰਾਵਾਂ ਨੂੰ ਆਪਣਿਆਂ ਨੂੰ। ਬੋਲ ਸੱਚੇ ਦਰਬਾਰ ਕੀ ਜੈ। ਖੜ ਜਾ, ਖੜ ਜਾ। ਆਹ ਦੇਖੋ ਬਾਈ, ਪਹਾੜੀਆਂ 'ਚ ਚੱਲੇ ਅਸੀਂ, ਪਹਾੜੀਆਂ ਦਾ ਵੀ ਨਜ਼ਾਰਾ ਦਿਖਾਉਣੇ ਆ, ਅੱਜ ਦਿਖਾਉਣੇ ਆ ਤੁਹਾਨੂੰ ਸਾਰਾ ਬਲੌਗ।
ਨਜ਼ਾਰਾ ਹੋਊ ਜੇ ਤੁਰ ਕੇ ਆਏ।
ਤੇ ਬਾਬਿਓ ਲਓ ਜੀ, ਅਸੀਂ ਪਹੁੰਚ ਗਏ ਅੱਜ ਪੰਜਾਬ ਤੋਂ ਬਾਹਰ ਹਨਾ। ਅਸੀਂ ਪੰਜਾਬ ਤੋਂ ਬਾਹਰ ਹੈ, ਹਿਮਾਚਲ ਨੈਣਾ ਦੇਵੀ ਵਿੱਚ, ਠੀਕ ਹੈ। ਨੈਣਾ ਦੇਵੀ ਅਸੀਂ ਤੁਰ ਕੇ ਜਾ ਰਹੇ ਹਾਂ, ਪੈਦਲ ਯਾਤਰਾ ਪਹਾੜੀਆਂ 'ਚ, ਤੇ ਤੁਸੀਂ ਦੇਖ ਸਕਦੇ ਹੋ।
ਆਹ ਦੇਖੋ ਜੀ ਪੱਥਰ ਕਹਿੰਦਾ, ਉੱਧਰ ਨਾ ਜਾ ਪਿੰਦਰ।
ਜਾਂਦਾ ਨਹੀਂ, ਉਹ ਦਿਖਾਉਣਾ ਵੀ ਕਿੰਨੇ ਉੱਪਰ ਆ ਗਏ ਆਪਾਂ। ਜੈ ਮਾਤਾ ਦੀ। ਸ਼ੇਰਾਂ, ਆਹ ਦੇਖੋ ਜੀ ਪੱਥਰ ਦੇਖ ਲਓ।
ਇੱਧਰ ਹੈ।
ਆ ਪੌੜੀਆਂ ਦੇਖਦੇ ਹੁਣ।
ਪਰਲੀ ਸਾਈਡ ਨਾ ਪਿੰਦਰ।
ਜੇ ਤਾਂ ਜਲਦੀ ਪਹੁੰਚ ਜਾਈਏ ਤਾਂ
ਗੱਡੀ ਤੇਜ਼ ਆਉਂਦੀ ਹੁੰਦੀ, ਉੱਧਰ ਨਾ ਜਾ। ਗਲਤੀ ਅਗਲਾ ਤੇਰੇ ਛੱਤਰ ਮਾਰੂ ਤੇ ਪੁਲਿਸ ਬੁਲਾ ਲੂ ਮਿੰਟ ਨੂੰ।
ਆਏਂਗੇ ਬੁਲਾ ਲੈਣਗੇ।
ਯਾਰ ਗਲਤੀ ਤੂੰ ਉੱਧਰ ਰੋਡ ਚੱਲਦੇ ਕਿਉਂ ਜਾਂਦਾ ਅਗਲਾ ਕੋਈ ਤੇਰੀ ਸਾਈਡ ਆ, ਤੂੰ ਉੱਧਰ ਕਿਉਂ ਹੁੰਦਾ? ਪਰਲੀ ਸਾਈਡ ਉੱਧਰ ਆਉਂਦਾ ਹੁੰਦਾ ਕੋਈ ਤੇਜ਼ ਗੱਡੀ ਹੁੰਦੀ ਤੂੰ।
ਆਹ ਪੌੜੀਆਂ ਕਿੱਥੇ ਨੂੰ ਜਾਂਦੀਆਂ ਨੇ ਪੁੱਛ। ਆਹ ਵੀ ਨੈਣਾ ਦੇਵੀ।
ਲੰਗਰ ਲਾਇਆ।
ਜੈ ਮਾਤਾ ਦੀ।
ਆਪਣਾ ਦੇਖਦਾ ਲੰਗਰ ਦਾ।
ਜੈ ਮਾਤਾ ਦੀ। ਆ ਪੌੜੀਆਂ ਕਿੱਥੇ ਨੂੰ ਜਾਂਦੀਆਂ ਨੈਣਾ ਦੇਵੀ? ਹਾਂ। ਨੇੜੇ ਪਹੁੰਚੂ ਇੱਥੋਂ ਦੀ? ਨੇੜੇ ਆ? ਚਲੋ ਬਿੱਲੇ।
ਏਦਾਂ ਜੀ ਪੁੱਛ ਲਾ ਕੇ ਤੇ ਹੋਰ ਹੀ ਨਾ ਵਗ ਜਾਈਏ। ਪੌੜੀਆਂ ਪੌੜੀਆਂ ਜਾਈ ਚੱਲੀਏ ਸਿੱਧਾ ਮੰਦਰ ਤੇ ਨਿਕਲ।
ਲਓ ਜੀ, ਸਾਨੂੰ ਤਾਂ ਪੌੜੀਆਂ ਮਿਲ ਗਈਆਂ।
कोई बात नहीं, ऐसे पूछना, पहली बार आया हम बस सारे।
ਜੈ ਮਾਤਾ ਦੀ। ਯਾਰ ਸਾਰਿਆਂ ਨੂੰ ਕਹ ਜੈ ਮਾਤਾ ਦੀ।
ਆ ਫੜ ਕੇ ਆ ਦੇਖੀ ਤੇਰੀ।
ਲਓ ਬਾਬੇ, ਅਸੀਂ ਤੁਰ ਕੇ ਚੱਲੇ ਆ ਨੈਣਾ ਦੇਵੀ ਯਾਤਰਾ ਤੇ, ਹੈ ਬਿੱਲੇ?
ਹਾਂ।
ਅਸੀਂ ਪਹਾੜੀਆਂ 'ਚ ਚੱਲੇ ਨੈਣਾ ਦੇਵੀ, ਉਹ ਸਿਖਰ ਤੇ।
ਬਹੁਤ ਸਿਖਰ ਤੋਂ ਥੱਲੇ।
ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ?
ਆਹ ਦੇਖੋ ਜੀ ਪਹਾੜ।
ਬੋਲ ਚ ਨਹੀਂ ਯਕੀਨ ਆਉਂਦਾ, ਉਹ ਦੇਖੋ ਚਾਰੇ ਪਾਸੇ ਪਹਾੜ ਹੀ ਪਹਾੜ।
ਕੋਈ ਨਹੀਂ ਕਿ ਅਸੀਂ ਇਕੱਲੇ ਹੀ
ਮਹਾਰਾਣੀ ਨੂੰ ਪਸੰਦ ਕਿਵੇਂ।
ਟਾਈਮ ਕੀ ਆ? ਟਾਈਮ ਦੱਸਿਓ ਬਈ, ਟਾਈਮ ਦਿਖਾ ਦਿਓ। ਟਾਈਮ ਵੱਜੇ ਨਾ।
ਟਾਈਮ 6 ਵੱਜ ਗਏ, 6:15 ਹੋਣੇ ਵਾਲੇ ਆ।
ਪਹੁੰਚਾਂਗੇ ਜੀ ਉੱਪਰ ਸਿਖਰ ਤੇ।
ਕਿੰਨੇ ਵਜੇ?
8 ਵਜੇ ਤੱਕ।
8 ਵਜੇ ਤੱਕ ਹਨੇਰਾ ਹੋ ਜਾਊਗਾ। ਆ ਦੇਖੋ।
ਫਿਰ ਆਉਣਾ ਵੀ ਹੈ, 10 ਵਜੇ ਤੱਕ ਥੱਲੇ ਲੰਗਰ ਤੇ ਪਹੁੰਚਾਂਗੇ।
ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ?
ਉਰੇ ਤਾਂ ਭਾਈ
ਬੋਲ ਚੁੰਨੀਏ। ਉਹ ਸਾਲਿਆ ਆਵਾਂਗੇ ਕਿਵੇਂ? ਆਵਾਂਗੇ ਕਿਵੇਂ?
ਐਵੇਂ ਤੁਰ ਕੇ ਆਏ ਆ।
ਇੰਨੀ ਨੇਰੇ।
ਨੇਰੇ ਨੂੰ ਕਿ ਰਾਹ ਚੱਲੀ ਜਾਂਦਾ। ਡਰਦਾ ਕਿੰਨਾ ਤੂੰ।
ਉਹੀ ਤਾਂ ਕਹਿੰਦਾ ਰਾਹ ਚੱਲੀ ਜਾਂਦਾ, ਰਾਹ ਚੱਲਦੇ ਚੱਲਦੇ ਆਪਾਂ ਨੂੰ ਕੋਈ ਚਲਾ ਗਿਆ ਫੇਰ।
ਕਿੰਨਾ ਡਰਦਾ ਬੰਦਾ ਤੂੰ। ਮਾਤਾ ਦੇ ਜਾਣਾ।
ਜੈ ਮਾਤਾ ਦੀ।
ਜੈ ਮਾਤਾ ਦੀ। ਲੈ ਚੁੰਨੀ ਨੀ ਕਿਹੜਾ ਸ਼ਹਿਰਾਂ ਵਾਲੀ ਤੇ।
ਕਾਹਨੂੰ ਵੀਡੀਓ ਬਣਾਈ ਜਾਂਦਾ ਅਗਲਾ।
ਸਾਨੂੰ ਵੀ ਉਹ ਆਹ ਦੇਖੋ ਥੱਲੇ
ਮੈਂ ਡਰ
ਪਾਣੀ ਨਾਲ
ਇੱਥੇ ਚੜ੍ਹ ਜਾਣਾ, ਪਹਾੜ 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 ਚੜੀ ਜਾਂਦਾ, ਸਿੱਧਾ ਹੀ ਮੰਦਿਰ ਪਹੁੰਚ ਜਾਣਾ। ਜੋ ਮੈਂ ਥੱਲੇ ਦੇਖੇਂਗਾ ਡਰ ਲੱਗ ਜਾਣਾ ਤੈਨੂੰ।
ਸ਼ੇਰਾਂ ਵਾਲੀ ਮਾਈ।
ਦਾ ਫੋਨ ਜੇਬ ਚ ਪਾ ਲਾ ਤੇ ਇਹ ਰੋਡ ਇੱਧਰ ਕੋਈ ਹੈ।
ਲਓ ਜੀ ਬਾਬਿਓ, ਲਓ ਜੀ ਬਾਬਿਓ, ਤੁਹਾਨੂੰ ਅੱਜ ਕੌਲਾਂ ਵਾਲੇ ਟੋਭੇ ਦੇ ਦਰਸ਼ਨ ਕਰਾਉਣੇ ਆ। ਲਓ ਕਰੋ ਦਰਸ਼ਨ ਕੌਲਾਂ ਵਾਲਾ ਟੋਭਾ। ਮੇਰੇ ਕੋਲ ਕਿੱਥੇ
ਚੱਪਲਾਂ ਲਾ ਦੇ, ਚੱਪਲਾਂ ਉਰੇ ਲਾ ਦੇ, ਲਾ ਦੇ। ਇੱਥੇ ਚੜ ਜਾਣਾ, ਇੱਥੇ ਲਾ ਦੇ, ਇੱਥੇ ਕੁ ਲਾ ਦੇ ਸਾਈਡ।
ਚੱਪਲਾਂ ਲਾਉਣੀਆਂ ਪੈਂਦੀਆਂ ਨੇ, ਗਾਹਾਂ ਨਹੀਂ ਲੈ ਕੇ ਜਾਣ ਦਿੰਦੇ ਹੈ।
ਹਾਂ, ਫਿਰ ਬੋਲਣਗੇ ਕੀ।
ਲਓ ਜੀ ਕੌਲਾਂ ਵਾਲਾ ਟੋਭਾ ਕਰੋ ਦਰਸ਼ਨ। ਉਹਦੇ ਮਾਤਾ ਨੈਣਾ ਦੇਵੀ ਦੇ ਪਹਾੜ ਤੇ ਤੁਸੀਂ ਦੇਖ ਸਕਦੇ ਹੋ।
ਪੁੱਛ ਲਿਆ ਉਹਦੇ ਪਹਿਲਾਂ ਅੰਦਰ ਬਾਬੇ ਦਾ।
ਆ ਪਹੁੰਚ ਗਏ ਆਪਾਂ ਕੌਲਾਂ ਵਾਲੇ ਟੋਭੇ ਤੇ।
ਓਏ ਕਰਨ, ਓਏ ਕਰਨ, ਕੱਪੜੇ ਪਏ ਸਾਰੇ ਸੁੱਕੋ ਨੇ।
ਲਓ ਜੀ ਇਹ ਕੌਲਾਂ ਵਾਲਾ ਟੋਭਾ, ਉਹਦੇ ਪਹਾੜੀਆਂ ਦਿਖਦੀਆਂ ਮਾਤਾ ਨੈਣਾ ਦੇਵੀ ਦੀਆਂ। ਤੇ ਬਾਬਿਓ ਤੁਹਾਨੂੰ ਬਲੌਗ ਦਿਖਾਵਾਂਗੇ ਐਤਕੀ ਮਲੌਦ ਵਾਲਿਆਂ ਨੂੰ ਸਾਰਿਆਂ ਨੂੰ, ਜਿਨ੍ਹਾਂ ਦੇ ਮਤਲਬ।
ਤੇ ਤੇਰਾ ਦਰਦੀ
ਲਓ ਬਾਬਿਓ, ਅਸੀਂ ਤੁਰ ਕੇ ਯਾਤਰਾ ਕਰਦੇ ਸੀ ਤੇ ਅਸੀਂ ਪਹੁੰਚ ਚੁੱਕੇ ਆ ਨਾ ਮਾਤਾ ਦੇ ਮੰਦਿਰ ਕੋਲੇ। ਹਲੇ ਵੀ ਲੱਗੂ ਟਾਈਮ। ਉਹ ਬਾਈ ਮਿਲੇ ਨੇ ਆਪਾਂ ਨੂੰ ਦੋ ਰਾਜਪੁਰੇ ਦੇ। ਰਾਜਪੁਰੇ ਤੋਂ ਦੇਖ ਲਓ ਬਾਈ ਤੁਰੇ ਹੋਏ ਨੇਗੇ। ਦੇਖ ਲਓ ਕਿੰਨਾ ਟਾਈਮ ਲੱਗਦਾ ਬਾਈਆਂ ਨੂੰ, ਆਹੀ ਹੁੰਦੀ ਆ ਸੱਚੀ ਸ਼ਰਧਾ, ਠੀਕ ਆ। ਆ ਬਾਈ ਰੁਕਿਆ ਨਹੀਂ, ਇਹ ਬਾਈ ਨੇ ਫੋਨ ਵੀ ਕਰਨਾ ਸੀ ਬਾਈ, ਤਾਂ ਵੀ ਨਹੀਂ ਰੁਕਿਆ, ਠੀਕ ਆ।
ਨੰਗੇ ਪੈਰੀ ਜਾਂਦੇ ਨੇ।
ਨੰਗੇ ਪੈਰੀ ਬਾਈ ਜਾਂਦਾ। ਤੇ ਮੈਂ ਬਿੱਲੇ ਨੂੰ ਕਿਹਾ ਸੀ, ਸਾਲਾ ਕਿੱਥੇ ਮੰਨਦਾ। ਤੇ ਆਹ ਦੇਖੋ ਜੀ, ਉਹ ਕਿੰਨਾ ਨਜ਼ਾਰਾ ਆਉਂਦਾ ਤੇ ਪਹਾੜਾਂ।
ਕਿਤੇ ਐ ਨਾ ਹੋਵੇ ਫੋਨ ਪਹਾੜਾਂ 'ਚ ਫੋਨ ਹੀ ਡਿੱਗ ਜੇ ਤੇਰਾ ਬਲੌਗ ਬਣਾਉਂਦੇ ਬਣਾਉਂਦੇ।
ਨਾ ਨਾ, ਇਹ ਨਹੀਂ ਡਿੱਗਦਾ। ਹੱਥ ਚੋਂ ਕਿਵੇਂ ਡਿੱਗ ਜੂ, ਉਹ ਹੱਥ ਚੋਂ ਕਿਵੇਂ ਡਿੱਗ ਜੂ ਯਾਰ।
ਲੱਭਣਾ ਵੀ ਨਾ ਤੂੰ ਥੱਲੇ ਡਿੱਗ ਗਿਆ, ਪਤਾ ਵੀ ਨਹੀਂ ਹੁੰਦਾ।
ਆ ਦੇਖੋ ਬਾਈ,
ਥੱਲੇ ਐ ਜਾਏਗਾ ਬੜਾ ਚਲਾ ਗਿਆ ਉਧਰ। ਫੋਨ 'ਚ ਧਿਆਨ ਆ ਤੇਰਾ, ਥੱਲੇ ਵੀ ਦੇਖ ਲੈ ਕਿਹੋ ਜਿਹੀਆਂ ਪੌੜੀਆਂ ਨੇ ਕਿਤੇ।
ਦੇਖੋ ਬਾਈ, ਅਸੀਂ ਪਹੁੰਚ ਗਏ ਨੈਣਾ ਦੇਵੀ। ਪਹੁੰਚੇ ਨਹੀਂ ਮਤਲਬ ਹਲੇ ਤਾਂ ਅੱਧ ਰਸਤੇ ਪਹੁੰਚੇ ਆ ਨਾ। ਮੈਨੂੰ ਕੀ ਪਤਾ ਹੀ ਇੰਨਾ ਟਾਈਮ ਲੱਗਦਾ। ਉਹ ਦੇਖੋ ਬਾਈ ਬੱਦਲ, ਘਰ ਵੀ ਬੱਦਲਾਂ ਜੀ ਨੇ ਉੱਥੇ ਤਾਂ ਹਨਾ। ਲੈ ਦੇਖੋ ਬਾਈ, ਧੰਨ ਨੇ ਜਿਹੜੇ ਨੈਣਾ ਦੇਵੀ ਆਉਂਦੇ ਆ। ਆਪਣਾ ਤਾਂ ਬਾਈ ਪਹਿਲੀ ਵਾਰ ਆਏ ਆਪਾਂ ਤੁਰ ਕੇ। ਉਹ ਨੈਣਾ ਦੇਵੀ ਤਾਂ ਮੈਂ ਪਹਿਲੀ ਵਾਰ ਆਇਆ ਆਪਾਂ ਤੁਰ ਕੇ ਬਾਈ। ਉਹ ਦੇਖ ਲਓ ਮਾਤਾ ਦੇ ਭਗਤ ਸਾਰੇ ਬੈਠੇ ਨੇ। ਬਾਈ ਆਪਣੇ ਨਾਲ ਆਇਆ, ਠੀਕ ਆ। ਰਾਜਪੁਰੇ ਤੋਂ ਆਪਾਂ ਨੂੰ ਮਿਲ ਗਿਆ ਉੱਥੇ, ਠੀਕ ਆ। ਲਵ you ਆ ਬਾਈ ਨੂੰ, ਕਿਉਂਕਿ ਬਾਈ ਨਾ ਇਹ ਤੁਰ ਕੇ ਆਇਆ ਰਾਜਪੁਰੇ ਤੋਂ। ਸਾਡੀ ਤਾਂ ਇੱਥੇ ਆਉਂਦੇ ਨੂੰ ਬੱਸ ਹੋ ਗਈ।
ਉਹ ਦੇਖੋ ਬਾਈ ਪਹਾੜਾਂ ਬੱਦਲਾਂ 'ਚ। ਲੈ, ਹਾਲੇ ਤਾਂ ਬਹੁਤ ਦੂਰ ਪਿਆ, ਜੇ ਇੱਥੋਂ ਸੜਕ ਤੋਂ ਜਾਂਦੇ ਤਾਂ ਬਹੁਤ ਪੈਣਾ ਸੀ।
ਆਣੇ ਵੀ ਲੱਗ ਰਹਾ ਤਾਂ ਮੈਂ ਉੱਪਰ ਲੋਕ ਬੈਠੇ।
ਲਓ ਬਾਬੇ, ਥੱਲੇ ਵੀ ਦੇਖ ਸਕਦੇ ਹੋ ਤੁਸੀਂ।
ਬਾਈ।
ਨਾ ਯਾਰ ਬਾਈ, ਮੈਂ ਉਹ ਦੇਖੋ, ਲੈ, ਗਲਤ ਆ ਗਏ।
ਪਰਲੇ ਪਾਸੇ ਦੀ ਰਾਹ। ਹਾਂ, ਪਰ
ਬਾਈ ਆਪਣੇ ਨਾਲ ਨੇ ਦੋ ਹਨਾ, ਰਾਜਪੁਰੇ ਤੋਂ ਆਏ ਨੇ ਬਾਈ, ਮਾਨ ਦੇ ਪਿੰਡ ਤੋਂ।
ਯਾਰ, ਤੇਰਾ ਫੋਨ ਕੱਟੀ ਯਾਰ।
ਲੈ ਹੁਣ ਦੁਬਾਰਾ ਚੱਲੇ ਆਂ, ਮੰਦਿਰ 'ਚ ਪਹੁੰਚਣ ਵਾਲੇ ਅਸੀਂ। ਜੈ ਮਾਤਾ ਦੀ। ਸਾਰੇ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ।
ਜੈ।
ਮੇਰੀ ਬਣਾ।
ਬੋਲ ਸੱਚ, ਬੋਲ ਸੱਚੇ ਦਰਬਾਰ ਕੀ ਜੈ। ਸੱਚੇ ਦਰਬਾਰ ਕੀ ਜੈ।
ਮੇਰੀ ਬਣਾ ਲਿਆ।
ਬਸ ਸਾਰਾ ਸੋਨਾ ਗਾ।
ਕੋਈ ਨਹੀਂ, ਕੱਲੇ ਕੱਲੇ ਪਾ
ਜੈ ਮਾਤਾ ਦੀ, ਸਾਰੇ ਬੋਲੋ ਜੈ ਮਾਤਾ ਦੀ, ਉੱਚੀ ਬੋਲੋ।
रास्ता छोड़ दो। चलो चलो, आगे बढ़ो।
ਸਾਰੇ ਬੋਲੋ ਜੈ ਮਾਤਾ ਦੀ।
ਦੇਖੋ ਜੀ, ਤੁਹਾਨੂੰ ਫੋਨ ਸਿੱਟ ਕੇ ਦਿਖਾਈਏ।
ਆਏ ਨਾ ਕਰਦੀ ਮੇਰੀ।
ਨਿੱਕੇ ਨਿੱਕੇ ਘਰ ਦੇਖੋ ਜੀ, ਆਹ ਫਿਰਦਾ pinder_likhari।
ਪਿੰਦਰ ਅੱਜ ਨੈਣਾ ਦੇਵੀ ਆਏ ਜੀ।
ਮਾਤਾ ਦੇ ਦਰਸ਼ਨ ਕਰਨੇ ਆ, ਮਾਤਾ ਦਾ ਮੰਦਿਰ ਆ ਉੱਪਰ। ਬਸ ਇੱਥੋਂ ਥੱਲੇ ਆ ਕੇ ਇੱਥੇ ਅਸੀਂ ਵੀਡੀਓ ਉੱਤੇ ਬਣਾਉਣ ਦਿੱਤੀ, ਥੱਲੇ ਆ ਕੇ ਦੋ ਪੌੜੀਆਂ ਇੱਥੇ ਬਣਾਉਣ ਲੱਗ ਗਏ ਆ ਕੇ। ਉੱਤੇ ਅਲਾਊਡ ਨਹੀਂ ਸੀਗਾ, ਕਹਿੰਦੇ ਪੁਲਿਸ ਕਹਿੰਦੇ ਫੋਟੋ ਖਿੱਚ ਨਹੀਂ ਸਕਦੇ, ਵੀਡੀਓ ਬਣਾ ਨਹੀਂ ਸਕਦੇ, ਤਾਂ ਕਰਕੇ ਦੋ ਕੁ ਪੌੜੀਆਂ ਥੱਲੇ ਆ ਕੇ ਬਣਾਉਣ ਲੱਗ ਗਏ ਅਸੀਂ ਵੀਡੀਓ।
ਬਾਕੀ ਧੰਨਵਾਦ, ਬਲੌਗ ਕੱਲ੍ਹ ਦਿਖਾਵਾਂਗੇ।
ਬਾਕੀ ਧੰਨਵਾਦ ਤੁਹਾਡਾ, ਬਲੌਗ ਸਾਰਾ ਕੱਲ੍ਹ ਨੂੰ ਦਿਖਾਵਾਂਗੇ।
ਆ ਦੇਖੋ ਜੀ, ਪਿੰਦਰ ਲਾਇਆ ਹੋਇਆ ਆ। ਦੇਖੋ ਮੀਂਹ ਪੈਂਦਾ ਨੈਣਾ ਦੇਵੀ। ਮੀਂਹ ਚੈੱਕ ਕਰੋ।
ਜੈ ਮਾਤਾ ਦੀ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਆਏ ਹਾਂ ਨੈਣਾ ਦੇਵੀ, ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਨ ਤੇ ਨਜ਼ਾਰਾ ਫੁੱਲਾਂ ਦਾ। ਉਹ ਦੇਖੋ ਪਹਾੜ ਕਿੱਡੇ ਕਿੱਡੇ, ਉਹ ਸਿਰੇ ਤੇ ਆ ਮਾਤਾ ਨੈਣਾ ਦੇਵੀ ਦਾ ਮੰਦਿਰ। ਤੇ ਉਰੋਂ ਤਾਂ ਹੈਗਾ 20 ਕੁ ਕਿਲੋਮੀਟਰ, 2 ਘੰਟੇ ਲੱਗ ਜਾਂਦੇ ਜਾਣ ਨੂੰ। ਦੇਖ ਸਕਦੇ ਹੋ ਤੁਸੀਂ ਪਿੱਛੇ ਰੌਣਕਾਂ ਲੱਗੀਆਂ ਨੇ। ਤੇ ਅੱਜ 5 ਤਰੀਕ ਆ ਤੇ ਅੱਜ ਤੋਂ ਚਾਲੇ ਸ਼ੁਰੂ ਨੇ ਕਿ ਆਪਣਾ ਵੀ ਲੰਗਰ ਸ਼ੁਰੂ ਆ ਅੱਜ ਤੋਂ।
ਆ ਦੇਖੋ ਜੀ, ਨੈਣਾ ਦੇਵੀ ਆਏ।
ਲਓ ਜੀ ਬਾਬਿਓ, ਨੈਣਾ ਦੇਵੀ, ਸਾਰਿਆਂ ਨੂੰ ਜੈ ਮਾਤਾ ਦੀ। ਪਹਿਲਾਂ ਭਗਤਾਂ ਨੂੰ ਆ ਦੇਖੋ, ਭਗਤ ਕਿਵੇਂ ਰੌਣਕਾਂ ਭਰ ਰਹੇ ਨੇ ਭਗਤ ਮਾਤਾ ਦੇ। ਤੇ ਆ ਦੇਖੋ ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਹੋਏ ਨੇ। ਆਹ ਦੇਖੋ ਕਿੱਦਾਂ ਤੁਸੀਂ ਦੇਖ ਰਹੇ ਹੋ ਕਿ ਲੜੀਆਂ।
ਨੱਚਦੇ ਜਾਂਦੇ ਨੇ ਭਗਤ।
ਆਹ ਦੇਖੋ ਜੀ ਭਗਤ ਜੈਕਾਰੇ ਲਾਉਂਦੇ ਆ, ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ ਜੈ। ਆਹ ਦੇਖੋ ਭਗਤ ਹਾਜ਼ਰੀਆਂ ਭਰ ਰਹੇ ਨੇ।
ਸਾਊਂਡ ਦੇ ਕੇ ਉਹਦੇ ਭੰਗੜਾ ਪਾ ਕੇ ਦਿਖਾਵਾਂਗੇ।
ਸਾਉਣ ਦਾ ਮਹੀਨਾ, ਉੱਤੋਂ ਗਾਉਣ ਦਾ ਮਹੀਨਾ, ਉੱਤੋਂ ਚੁੰਮੇ ਵਾਲੀ ਭਾਬੀ ਦਾ ਮਹੀਨਾ। ਉੱਤੋਂ ਚੁੰਮੇ ਵਾਲੀ ਭਾਬੀ ਦਾ ਪਸੀਨਾ।
ਭਾਬੀ ਆਈ ਹੋਈ ਆ। ਭਾਬੀ ਵਾਲੀ ਤੁਹਾਡੀ ਆਈ ਹੋਈ ਆ, ਪਹੁੰਚੋ ਜਰੂਰ।
ਭਾਬੀ ਆਈ ਆ ਚੁੰਮੇ ਵਾਲੀ।
ਤੇ ਮੰਦਿਰ ਤੇ ਮਿਲੂ ਤੁਹਾਨੂੰ ਜੀ, ਇੱਥੇ ਪਹੁੰਚੋ।
ਉਹ ਨੱਚਦੇ ਪੈਣ ਦਾ ਦਿਖਾਈਏ।
ਜੈ ਮਾਤਾ ਦੀ।
ਜੈ ਮਾਤਾ ਦੀ।
ਆਏ ਭਗਤ ਆ ਗਏ।
ਉਹ ਦੇਖੋ ਜੀ। ਲਓ ਜੀ ਬਾਬਿਓ, ਉਹਦੇ ਮਾਤਾ ਦਾ ਮੰਦਿਰ ਆ, ਦੇਖੋ ਰੌਣਕਾਂ ਰਾਤ ਨੂੰ। ਲੜੀਆਂ ਦੇਖੋ ਕਿਸ ਤਰ੍ਹਾਂ, ਤੁਸੀਂ ਦੇਖ ਸਕਦੇ ਹੋ। ਆਹ ਲੰਗਰ, ਮੈਂ ਕਹਿੰਦਾ ਯਾਰ ਪਤਾ ਹੀ ਨਹੀਂ ਕਿੱਥੇ ਕਿੱਥੇ ਕੁ ਲੰਗਰ ਲੱਗੇ ਨੇ।
ਗੋਲ ਗੱਪੇ ਦੀ ਸੇਵਾ ਵਧੀਆ ਕੀਤੀ।
ਲਓ ਜੀ, ਆ ਦੇਖੋ ਜੀ, ਸਾਡਾ ਲੰਗਰ ਲੱਗਿਆ ਹੋਇਆ। ਭੀੜ ਘਟ ਗਈ, ਪਹਿਲਾਂ ਭੀੜ ਬਹੁਤ ਸੀ। ਆ ਦੇਖੋ ਜੀ, ਆਹ ਸੋਨੀ ਵੀਰਾ, ਆ ਕੁਲਦੀਪ ਵੀਰਾ। ਲਓ ਜੀ, ਪੂਰੀ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਲੰਗਰ। ਗਲਤ ਕਹਿ ਗਿਆ ਮੈਂ। ਤੇ ਹਲਵਾਈ ਲੱਗੇ ਨੇ ਭਟੂਰੇ ਬਣਾਉਣ।
ਕਿੰਨਾ ਮੀਂਹ ਪੈਂਦਾ ਉੱਤੇ।
ਤੇ ਬਾਬੇ ਉਹ ਦੇਖੋ ਆਪਣੇ ਨਾ ਇੱਧਰ, ਉਹ ਦੇਖੋ ਉੱਧਰ ਮੀਂਹ ਪੈਂਦਾ ਤੇ ਮਾਤਾ ਦੇ ਮੰਦਿਰ ਨੈਣਾ ਦੇਵੀ ਚ। ਆ ਸਾਡੇ ਦੇਖ ਲਓ, ਸਾਡੇ ਉਹ ਬੱਦਲ ਦੇਖੋ ਜਮਾਂ ਹੀ ਪਹਾੜਾਂ ਦੇ ਨਾਲ ਲੱਗੇ ਪਏ ਨੇ, ਠੀਕ ਆ। ਉੱਤੇ ਮਾਤਾ ਦੇ ਮੀਂਹ ਪੈਂਦਾ ਤੇ ਸਾਡੇ ਆ ਦੇਖ ਲਓ ਸੁੱਕਾ ਪਿਆ, ਅਸੀਂ ਵੀ ਉੱਥੇ ਹੀ ਆ ਤੇ ਆ ਮੰਦਿਰ ਵੀ ਉੱਥੇ ਹੀ ਆ, ਹਨਾ। ਇਹ ਕਿਉਂ? ਇਹ ਸਾਰਿਆਂ ਨੇ ਦੱਸੋ ਵੀ ਇਹ ਚੱਕਰ ਕੀ ਆ? ਥੱਲੇ ਠੰਡੀ ਹਵਾ ਚੱਲਦੀ ਆ, ਬੱਦਲ ਹੈਗਾ, ਠੀਕ ਆ ਨਾ, ਉੱਤੇ ਮਾਤਾ ਦੇ ਮੰਦਿਰ ਮੀਂਹ ਪੈਂਦਾ, ਪਰ ਥੱਲੇ ਨਹੀਂ ਹੈਗਾ। ਕੋਲਾਂ ਵਾਲੇ ਟੋਭੇ ਕੋਲੇ ਆ ਅਸੀਂ, ਅਸੀਂ ਕੋਲਾਂ ਵਾਲੇ ਟੋਭੇ ਕੋਲੇ ਆ। ਧੰਨਵਾਦ ਜੀ, ਅਸੀਂ ਕੋਲਾਂ ਵਾਲੇ ਟੋਭੇ ਕੋਲੇ ਆ। ਬਾਕੀ pinder_likhari ਫੋਲੋ ਕਰ ਲਓ ਇੰਸਟਾਗ੍ਰਾਮ ਤੇ, ਤੇ ਆਪਣਾ ਸਬਸਕ੍ਰਾਈਬ ਕਰ ਲਓ YouTube ਤੇ ਚੈਨਲ, ਠੀਕ ਆ। ਤੇ ਤੁਹਾਨੂੰ ਅਪਡੇਟ ਦਿਆ ਕਰਾਂਗੇ। ਹੁਣ ਘੱਟੋ ਘੱਟ ਮੈਂ 50 ਵੀਡੀਓ ਚਾੜ੍ਹਤੀ, 50 ਵੀਡੀਓ YouTube ਤੇ ਚਾੜ੍ਹਤੀ ਹੁਣ ਤੱਕ ਮੈਂ। ਉਹ ਦੇਖ ਲਓ ਜੀ, ਬੱਦਲ ਵੀ ਨਾਲ ਲੱਗ ਗਏ ਪਹਾੜਾਂ ਦੇ। ਤੇ ਜੈ ਮਾਤਾ ਦੀ ਸਾਰਿਆਂ ਨੂੰ। ਬਾਕੀ ਪਿਆਰ ਦਿਓ ਚੁੰਮੇ ਵਾਲੀ ਭਾਬੀ ਨੂੰ, ਠੀਕ ਆ। ਵੀਡੀਓ ਦੇਖੋ, ਭੇਟ ਆਈ ਚੁੰਮੇ ਵਾਲੀ ਭਾਬੀ ਦੀ, ਠੀਕ ਆ, ਆਪਾਂ ਨੂੰ ਮਿਲੀ ਸੀ, ਹਨਾ ਬਈ।
ਜੈ ਮਾਤਾ ਦੀ ਸਾਰਿਆਂ ਨੂੰ। ਬਾਕੀ ਲਵ you ਆ, ਪਿਆਰ ਦਿਆ ਕਰੋ ਸਾਰੇ ਜਣੇ, ਠੀਕ ਆ, ਆਪਣੀਆਂ ਵੀਡੀਓ ਨੂੰ। ਬਾਕੀ ਇਹ ਕਮੈਂਟ ਕਰਕੇ ਦੱਸਿਓ ਵੀ ਇਹ ਕੀ ਚੱਕਰ ਕੀ ਆ ਇਹ, ਵੀ ਉਹਦੇ ਕਿੱਡੇ ਕਿੱਡੇ ਪਹਾੜ ਹਨਾ, ਥੱਲੇ ਹੈ ਨਹੀਂ ਕੁਛ ਵੀ, ਠੀਕ ਆ। ਕੌਲਾਂ ਟੋਭਾ ਵੀ ਦਿਖਾਉਂਦੇ ਆ। ਓਕੇ ਬਾਏ, ਲਵ you ਸਾਰਿਆਂ ਨੂੰ। ਤੇ ਬਾਬੇ ਤੁਸੀਂ ਦੇਖ ਸਕਦੇ ਹੋ, ਅਸੀਂ ਖੜੇ ਆ ਹੁਣ ਕੌਲਾਂ ਵਾਲੇ ਟੋਭੇ ਤੇ, ਹੈ ਨਾ। ਤੇ ਆਹ ਵਾ ਕੌਲਾਂ ਵਾਲਾ ਟੋਭਾ ਤੇ ਆਹ ਵਾ ਬੱਸ ਸਟੈਂਡ, ਠੀਕ ਆ, ਜਿੱਥੋਂ ਬੱਸਾਂ ਨੈਣਾ ਦੇਵੀ ਮੰਦਿਰ ਤੱਕ ਜਾਂਦੀਆਂ ਨੇ, ਠੀਕ ਆ। ਤੇ ਆਹ ਦੇਖੋ, ਆਹ ਜਿਹੜਾ ਬੱਦਲ ਨੇ ਜਮਾਂ ਹੀ ਨਾਲ ਲੱਗੇ ਪਏ ਨੇ, ਠੀਕ ਆ, ਮਾਤਾ ਦੇ ਮੰਦਿਰ ਦੇ। ਲੈ ਇਹ ਤੁਸੀਂ ਦੇਖ ਰਹੇ ਹੋ ਵੀ ਧੂੰਆਂ, ਅੱਗ ਲੱਗੀ ਆ, ਐਂ ਲੱਗਦਾ ਨਾ ਵੀ ਅੱਗ ਲੱਗੀ ਆ। ਇਹ ਅੱਗ ਨਹੀਂ ਲੱਗੀ, ਇਹ ਮੈਨੂੰ ਵੀ ਲੱਗਿਆ ਸੀ, ਪਰ ਮੈਨੂੰ ਪਤਾ ਲੱਗਿਆ ਜਦ ਮੈਂ ਨੇੜੇ ਆਇਆ ਵੀ ਇਹ ਬੱਦਲ ਨੇਗੇ, ਬੱਦਲ ਜਮਾਂ ਹੀ ਨਾਲ ਲੱਗੇ ਪਏ ਨੇ ਹਨਾ ਉਹਦੇ। ਤੇ ਬਾਕੀ ਤੁਹਾਨੂੰ ਮੰਦਿਰ ਵੀ ਦਿਖਾਉਂਦੇ ਆ। ਤੇ ਬਾਕੀ ਨਜ਼ਾਰਾ ਦੇਖੋ ਇਹ ਨੈਣਾ ਦੇਵੀ ਦਾ ਹਨਾ, ਬਿੱਲਾ ਆ ਗਿਆ। ਤੇ ਬਾਕੀ ਨਜ਼ਾਰਾ ਦੇਖੋ, ਉਹ ਦੇਖੋ ਬੱਦਲ, ਉਹ ਦੇਖੋ ਪਹਾੜ। ਤੇ ਕੌਲਾਂ ਟੋਭਾ ਦੇਖ ਸਕਦੇ ਹੋ ਤੁਸੀਂ, ਆਹ ਤੇ ਬੱਸਾਂ ਜਾਂਦੀਆਂ ਨੇਗੀਆਂ।
30 ਰੁਪਏ ਸਵਾਰੀ ਮੈਂ ਪੁੱਛਿਆ।
ਤਾਂ 50 ਰੁਪਏ, ਆਹ 50-50 ਰੁਪਏ ਲੈਂਦੇ ਆ, ਠੱਗੀ ਜਾਂਦੇ ਹੈਗੇ। ਉਹ 30 ਰੁਪਏ ਕਹਿੰਦੇ ਸੀ। ਲਓ, ਇਹ ਜਾਂਦੀ ਹੈ ਨੈਣਾ ਦੇਵੀ ਨੂੰ, ਠੀਕ ਆ। ਤੇ ਬਾਕੀ ਲਓ, ਇੰਸਟਾਗ੍ਰਾਮ ਆਈਡੀ ਵੀ ਨਹੀਂ ਛੱਡਦੇ ਉਹਦੀ, ਪਿੱਛੇ ਲਿਖੀ ਫਿਰਦੇ ਨੇਗੇ। ਔਰ ਆ ਮਾਤਾ ਦਾ ਮੰਦਿਰ, ਮਾਤਾ ਦਾ ਮੰਦਿਰ ਉਤੋਂ ਯਾਨੀ ਪਿੱਛੇ ਆ ਨਾ, ਮਾਤਾ ਦੇ ਮੰਦਿਰ ਦੇ ਵੀ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ, ਕੋਈ ਨਹੀਂ। ਮਾਤਾ ਦੇ ਮੰਦਿਰ ਦੇ ਕੋਲੇ ਵੀ ਜਾਣਾ ਆਪਾਂ। ਤੇ ਆਹ ਕੌਲਾਂ ਵਾਲਾ ਟੋਭਾ ਵੀ ਦੇਖ ਹੀ ਲਿਆ ਤੁਸੀਂ, ਠੀਕ ਆ। ਤੇ ਮੈਨੂੰ ਲੱਗ ਰਿਹਾ ਹੁਣ ਵੀ ਮਤਲਬ ਮੀਂਹ ਉੱਤੇ ਪੈ ਰਿਹਾ, ਵੀ ਸਾਡੇ ਵੱਲ ਕੁਛ ਨਹੀਂ ਹੈਗਾ। ਲੈ ਸਾਡੇ ਵੱਲ ਆਉਣ ਵਾਲੀ ਆ ਜੀ ਮੀਂਹ, ਸਾਡੇ ਵੱਲ ਸੁੱਕਾ ਪਿਆ ਲੈ।
ਆਉਣ ਵਾਲੀ ਆ ਮੀਂਹ ਬਸ।
ਬਸ ਆਉਣ ਵਾਲੀ ਆ ਮੀਂਹ। ਲਓ ਜੀ।
ਚੱਲ ਲਿਆ ਕੇ ਦੇਵਾਂ ਹੁਣ, ਆਹ ਲਿਆ ਕੇ ਦੇਵਾਂ। ਦੋ ਮਾੜਾ ਕਰਤੀ।
ਆ ਜਾਓ ਵੀਰੇ, ਆ ਜਾਓ, ਭੰਡਾਰਾ ਛਕ ਲਓ। ਆ ਜਾਓ ਵੀਰ ਜੀ, ਆ ਜਾਓ ਭਗਤੋ, ਆ ਜਾਓ।
ਸੋਡਾ ਹੀ ਨਾਲ ਵੀ।
ਭਗਤਾਂ ਰੌਣਕਾਂ ਲਾਈਆਂ ਨੀ ਮਾਂ ਤੇਰੇ ਭਵਨਾਂ ਤੇ, ਭਵਨਾਂ ਤੇ ਚੜ੍ਹ ਕੇ ਚੜ੍ਹਾਈਆਂ ਆਈਆਂ ਮਾਂ ਤੇਰੇ ਭਵਨਾਂ ਤੇ। ਜੈਕਾਰਾ ਮਾਤਾ ਨੈਣਾ ਦੇਵੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਚੜ੍ਹ ਕੇ ਚੜ੍ਹਾਈਆਂ ਆਈਆਂ ਮਾਂ ਤੇਰੇ ਮੰਦਰਾਂ ਤੇ, ਮੰਦਰਾਂ ਤੇ ਭਗਤਾਂ ਰੌਣਕਾਂ ਲਾਈਆਂ ਨੀ ਮਾਂ ਤੇਰੇ ਮੰਦਰਾਂ ਤੇ, ਭਗਤਾਂ ਰੌਣਕਾਂ ਲਾਈਆਂ। ਔਰ ਭਾਬੀ ਦੀ ਔਰ ਕਹਿਣਾ ਪਹਿਲੀ ਭੇਟ ਆ ਇਹ, ਤੁਸੀਂ ਵੱਧ ਤੋਂ ਵੱਧ ਪਿਆਰ ਦੇਣਾ ਵਾ। ਜੇ ਤੁਸੀਂ ਇਸ ਭੇਟ ਨੂੰ ਪਿਆਰ ਦਿੱਤਾ, ਅੱਗੇ ਮਾਤਾ ਦੀਆਂ ਭੇਟਾਂ ਅਤੇ ਬਾਬੇ ਦੇ ਪੌਣਾਹਾਰੀ ਦੇ ਸ਼ਬਦ ਬਥੇਰੇ ਮਿਲਣਗੇ ਕਿ ਨਹੀਂ?
ਓਕੇ, ਧੰਨਵਾਦ, ਲਵ you.
ਧੰਨਵਾਦ ਜੀ।
ਲਓ ਜੀ, ਲਓ ਜੀ, ਇੱਧਰ।
ਦੇਖੀ ਭਰਾ ਇੱਕ ਮਿੰਟ।
ਆ ਦੇਖੀ ਉਸਤਾਦ, ਭਾਬੀ ਜੀ ਦੀ ਫਿਲਮ
ਹਾਂ, ਜੱਟ ਜੂਲੀਅਟ 3।
ਜੱਟ ਐਂਡ ਜੂਲੀਅਟ 3।
3।
ਦੇਖ ਲਈ ਵੀਰੇ।
ਔਰ ਮੈਂ ਕਹਿੰਦਾ ਬੱਲੇ ਬੱਲੇ ਕਰਾਈ ਆ ਭਾਬੀ ਨੇ।
ਬੱਲੇ ਬੱਲੇ ਕਰਾਈ ਆ ਭਾਬੀ ਨੇ।
ਆਹ ਚੱਕ ਦੇ ਕੇ ਫੱਟੇ।
ਲਾਈਕ ਤੇ ਕਮੈਂਟ ਕਰ ਦਿਓ।
ਲਾਈਕ ਕਮੈਂਟ ਜ਼ਰੂਰ ਕਰਿਓ।
ਹਾਂਜੀ।
ਉਹ ਤੇ ਅੱਗ ਲੱਗ ਗਈ ਮੰਦਰ 'ਚ। ਤੇ ਬਾਬਿਓ, ਅਸੀਂ ਆਏ ਅੱਜ ਮੰਦਰ 'ਚ ਨੈਣਾ ਦੇਵੀ ਦੇ, ਤੇ ਉਹ ਧੂੰਆਂ ਜਿਹਾ ਕੀ ਆ ਦੱਸੋ? ਉਹ ਤੇ ਬਹੁਤ ਆਉਂਦਾ ਗਾ। ਚੱਲ ਵੀਡੀਓ ਘੱਟ ਹੀ ਦਿਖਦਾ ਹੁੰਦਾ ਤੇ।
ਉਹ ਦਰਖਤ ਦੁਰਖਤ ਮੱਚ ਗਿਆ ਉਹ ਸੁੱਕਾ, ਤਾਂ ਧੂੰਆਂ ਨਿਕਲ।
ਓਏ, ਮਾਤਾ ਦਾ ਮੰਦਰ ਇੱਧਰ ਆ, ਨਾ ਕੀ ਇੱਧਰ।
ਕਿੱਧਰ ਆ ਮਾਤਾ ਦਾ ਮੰਦਰ?
ਇੱਧਰ।
ਆਹ ਫਿਰ ਇੱਧਰ ਹੀ ਆ, ਮੈਂ ਕਿਹੜਾ ਕਹਿੰਦਾ ਇੱਧਰ ਆ।
ਬਾਹਰ ਉੱਧਰ ਅੱਗ ਲੱਗੀ ਆ। ਉਹ ਬਾਬਿਓ, ਉਹ ਦੇਖੋ ਜੀ, ਉਹ ਦੇਖੋ ਉੱਥੇ।
ਹਾਂ ਕੀ ਉਹ ਭੂਆ ਜੀ ਤੇ ਚੁੰਨੀ ਵਾਲੀ।
ਵਲੌਗ 'ਚ ਪਾਵਾਂਗੇ ਆਪਾਂ।
ਖੋਲ ਕੇ ਬਣਾ।
ਬਾਬਿਓ, ਆ ਦੇਖੋ, ਅੱਜ ਆਪਾਂ ਆਏ ਇੱਥੇ ਅਸਥਾਨੇ ਸ਼ਹਾਦਤ ਚਮਕੌਰ ਸਾਹਿਬ ਕੋਲੇ।
ਅੱਧਾ।
ਲਓ ਲਓ ਜੀ ਬਾਬੇ, ਅਸੀਂ ਰੁਕੇ ਰਸਤੇ 'ਚ, ਨੈਣਾ ਦੇਵੀ ਜਾਂਦੇ ਸੀ। ਉਹ ਦੇਖੋ, ਉਹ ਦੇਖ ਸਕਦੇ ਹੋ ਪਿੱਛੇ ਆਹ ਦੇ ਬਿੱਲਾ ਬੈਠਾ।
ਲਵੇ ਜਾ ਕੇ ਬਣਾਈ। ਹਾਂ, ਇੱਥੇ ਫਰੂਟਾਂ ਦੀ ਖੇਤੀ ਵੱਧ ਹੁੰਦੀ ਆ। ਬਾਈ ਫਤਿਹ। ਇਹ ਬੱਦਲ ਦੇਖ ਲਓ ਪਹਾੜੀ ਏਰੀਏ।